ਸਸ਼ਕਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬੀਤੇ ਦਿਨੀ ਬਠਿੰਡਾ ਦੇ ਵਿੱਚ ਫਾਇਰਿੰਗ ਹੋਣ ਦਾ ਮਾਮਲਾ ਸਾਹਮਣੇ ਆਇਆ ਜਿਸ ਤੋਂ ਬਾਅਦ ਕਿ ਜਦ ਪੁਲਿਸ ਨੂੰ ਜਾਣਕਾਰੀ ਮਿਲਦੀ ਹੈ ਤਾਂ ਪੁਲਿਸ ਮੌਕੇ ਤੇ ਪਹੁੰਚੀ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਦਰਮਿਆਨ ਪੁਲਿਸ ਵੱਲੋਂ ਇੱਕ ਵਿਅਕਤੀ ਜਿਸ ਨੂੰ ਹਿਰਾਸਤ ਦੇ ਵਿੱਚ ਲਿਆ ਗਿਆ ਤਾਂ ਉਸ ਦੀ ਗੱਡੀ ਨੂੰ ਵੀ ਕਬਜ਼ੇ ਦੇ ਵਿੱਚ ਲਿਆ ਗਿਆ ਜਦ ਜਿਹੜੇ ਬੀਤੇ ਕੱਲ 5 ਵਜੇ ਦੇ ਕਰੀਬ ਪੁਲਿਸ ਨੂੰ ਸੂਚਨਾ ਮਿਲਦੀ ਹੈ ਤਾਂ ਮੌਕੇ ਤੇ ਪੁਲਿਸ ਅਧਿਕਾਰੀ ਪਹੁੰਚੇ ਉਹਨਾਂ ਵੱਲੋਂ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈਂਦੇ ਉਸ ਦੀ ਗੱਡੀ ਵੀ ਕਬਜ਼ੇ ਦੇ ਵਿੱਚ ਲਈ ਗਈ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਗੱਡੀ ਦੇ ਵਿੱਚੋਂ ਰਿਵਾਲਵਰ ਤੇ ਉਹ ਜਿਹੜੇ ਜ਼ਿੰਦਾ ਕਾਰਤੂਸ ਨੇ ਉਹ ਬਰਾਮਦ ਹੋਏ ਨੇ ਤਾਂ ਇਸ ਮਾਮਲੇ ਦੇ ਵਿੱਚ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ ਪੁਲਿਸ ਨੂੰ ਜਾਣਕਾਰੀ ਮਿਲੀ ਸੀ ਕਿ ਇਲਾਕੇ ਦੇ ਵਿੱਚ ਫਾਇਰਿੰਗ ਹੋਈ ਹੈ ਜਿਸ ਤੋਂ ਬਾਅਦ ਪੁਲਿਸ ਦੇ ਅਧਿਕਾਰੀ ਮੌਕੇ ਤੇ ਪਹੁੰਚੇ ਤੇ ਇਸੇ ਦਰਮਿਆਨ ਇੱਕ ਵਿਅਕਤੀ ਨੂੰ ਹਿਰਾਸਤ ਦੇ ਵਿੱਚ ਲੈ ਕੇ ਉਸ ਦੀ ਗੱਡੀ ਕਬਜ਼ੇ 'ਚ ਲਈ ਗਈ ਜਿਸ ਦੇ ਵਿੱਚੋਂ ਹਥਿਆਰਾਂ ਦੀ ਬਰਾਮਦਗੀ ਹੋਈ ਹੈ ਤਾਂ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਦੇ ਵੱਲੋਂ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਉਕਤ ਪੁਲਿਸ ਅਧਿਕਾਰੀ ਜਨਾਬ ਉਹ ਇਸ ਮਾਮਲੇ ਦੇ ਵਿੱਚ ਜਾਣਕਾਰੀ ਦਿੰਦਿਆਂ ਹੋਰ ਕੀ ਕੁਝ ਕਿਹਾ ਗਿਆ ਆਓ ਸੁਣਦੇ ਹਾਂ ਕੀ ਨਾਮ ਤੇ ਰੱਖਣਾ ਹੈ ਮੈਂ ਇਹ ਸਈ ਧਰਮ ਸਿੰਘ ਚੌਂਕੀਚਰ ਸਿਵਲ ਹਸਪਤਲ ਬੰਡਾ ਲੱਗਿਆ ਹੋਇਆ ਆ ਕੱਲ ਕੰਟਰੋਲ ਰੂਮ ਤੋਂ ਮੈਨੂੰ 5:00 ਵਜੇ ਇੱਕ ਫੋਨ ਆਇਆ ਵੀ ਗਲੀ ਨੰਬਰ 10 ਹਾਜੀ ਰਤਨ ਕੋਲੇ ਕੋਈ ਫੈਰਿੰਗ ਹੋਈ ਹੈ ਤਾਂ ਮੈਂ ਤੁਰੰਤ ਮੌਕੇ ਤੇ ਜਾ ਕੇ ਜਿਹੜਾ ਹੈਗਾ ਉੱਥੇ ਇੱਕ ਵਿਅਕਤੀ ਜਸਕਰਨ ਸਿੰਘ ਪੁੱਤਰ ਸੋਹਣ ਸਿੰਘ ਆ ਜਿਹੜਾ ਜਿੰਦਰ ਕਲੋਨੀ ਜੈਤੋ ਦਾ ਜਿਹੜਾ ਸ਼ਰਾਬੀ ਹਾਲਤ ਵਿੱਚ ਮੈਨੂੰ ਮਿਲਿਆ ਜਿਹਨੂੰ ਮੈਂ ਉੱਥੋਂ ਆ ਰਾਉਂਡ ਅਪ ਕੀਤਾ ਤੇ ਇੱਕ ਉਹਦੀ ਕਾਰ ਆ ਜਿਹੜੀ Swift ਕਾਰ ਸੀ ਉਹ ਵੀ ਲੈ ਕੇ ਚੌਂਕੀ ਲੈ ਕੇ ਆਂਦੀ ਇੱਥੇ ਆ ਕੇ ਉਹਦੀ ਜਿਹੜੀ ਕਾਰ ਦੀ ਚੈਕਿੰਗ ਕੀਤੀ ਤਾਂ ਕਾਰ ਦੇ ਵਿੱਚੋਂ ਇੱਕ ਰਵਾਲਵਰ 32 ਬੋਰ ਸਮੇਤ ਚਾਰ ਜੰਦਾਕਾਰਸ ਉੱਤੇ ਦੋ ਖਾਰ ਖੋਲਕਾਰਟੂਸ ਮਿਲੇ ਇੱਕ ਲਾਇਸੈਂਸ ਜਿਹੜਾ ਇਹ ਲਾਇਸੈਂਸੀ ਰਵਾਲਵਰ ਹੈ ਜਿਹੜਾ ਇਹਦਾ ਲਾਇਸੈਂਸ ਹੈ ਉਹ ਮਿਲਿਆ ਜਿਹਨਾਂ ਨੂੰ ਅਸੀਂ ਫਰਦਰ ਆਹੀਂ ਕਬਜ਼ੇ ਚ ਲਿਆ ਤੇ ਇਹਦੇ ਤੇ ਮੁਕੱਦਮਾ ਨੰਬਰ 17 ਮਿਤੀ 31-1-25 ਅੰਡਰ ਸੈਕਸ਼ਨ 9 324 3 ਸਟੇਜ ਰੰਜਨਾ ਨਾਟ ਆਰਬੈਕਟ ਦਰਜ ਰਜਿਸਟਰ ਕੀਤਾ ਹੈ ਜਿਹਨੂੰ ਅੱਜ ਅਸੀਂ ਮਾਨਯੋਗ ਅਦਾਲਤ 'ਚ ਪੇਸ਼ ਕਰ ਰਹੇ ਹਾਂ ਕਾਰਨ ਕੀ ਸੀ ਗੱਲ ਐਕਚੁਅਲੀ ਕੀ ਹੋਇਆ ਇੱਕ ਗੁਰਪ੍ਰੀਤ ਸਿੰਘ ਸਰਵ ਗੁਰਤੇਜ ਸਿੰਘ ਨਾਂ ਦਾ ਬੰਦਾ ਸੀ ਸਾਈਂ ਨਗਰ ਗਲੀ ਨੰਬਰ 4 ਦਾ ਉਹ ਇੱਥੇ ਹਾਜ਼ਰਤਨ ਆਪਣੀ ਮਿਸੇਜ਼ ਦੇ ਨਾਲ ਬੱਚੇ ਨਾਲ ਬੂਟ ਲੈਣ ਆਇਆ ਸੀ ਉਹ ਦੁਕਾਨ ਤੇ ਬੂਟ ਲੈ ਰਿਆ ਸੀ ਤਾਂ ਬਾਹਰੋਂ ਇਹ ਬੰਦੇ ਦੀ दारू ਪੀਤੀ ਸੀ ਇਹਨੇ ਉਹਦੇ ਮੋਟਰਸਾਈਕਲ 'ਚ ਗੱਡੀ ਮਾਰੀ ਤਾਂ ਉਹਦਾ ਮੋਟਰਸਾਈਕਲ ਡਿੱਗ ਪਿਆ ਉਹ ਬੰਦੇ ਨੇ ਬਾਹਰ ਆ ਕੇ ਦੇਖਿਆ ਤਾਂ ਇਹ ਕਾਰ ਲੈ ਕੇ ਬਾਬਾ ਦੀਸੂਨਗਰਵਾਲਾ ਨੂੰ ਜਾ ਰਿਹਾ ਸੀ ਅੱਗੇ ਜਾ ਕੇ ਦੀ ਕਾਰ ਰੁਕ ਗਈ ਤਾਂ ਉਹ ਬੰਦੇ ਨੇ ਆ ਗਿਆ ਪਿੱਛੇ ਜਾ ਕੇ ਇਹਨੂੰ ਪੁੱਛਿਆ ਵੀ ਯਾਰ ਤੂੰ ਮੇਰਾ ਮੋਟਰਸਾਈਕਲ ਭੰਨਿਆ ਐ ਤੋ ਰੁਕਤਾ ਜਾਂਦਾ ਤਾਂ ਇਸ ਦੇ ਨੇ ਇਹਨੇ ਵਿੱਚ ਇਹਨੇ ਸ਼ਰਾਬ ਦੇ ਨਸ਼ੇ 'ਚ ਤੈਸ ਚਾ ਕੇ ਆਪਣੇ ਲਾਇਸੈਂਸਰ ਵਾਲਿਆਂ ਨਾਲ ਦੋ ਫਾਇਰ ਕਰ ਦਿੱਤੇ ਇਹ ਬੇਸਿਕਲੀ ਇਹ ਬੰਦਾ ਕਰਦਾ ਕੀ ਹੈਗਾ ਜੀ ਇਹ ਜਿਹੜਾ ਬੰਦਾ ਹੈਗਾ ਪਹਿਲਾਂ ਇਹ ਕਿਸੇ ਸਕਿਉਰਟੀ ਏਜੰਸੀ ਚ ਲੱਗਿਆ ਸੀਗਾ ਉਥੋਂ ਇਹਨੂੰ ਕੱਢ ਕੁੱਟਦਾ ਸੀ ਹੁਣ ਜਿਹੜਾ ਹੈਗਾ ਇਹ ਕੋਈ ਵਾਈਸ ਸੈਂਸਰ ਹੈ ਰਣਜੀਤ ਸਿੰਘ ਟੈਕਨੀਕਲ ਯੂਨੀਵਰਸਿਟੀ ਚ ਕੋਈ ਏ ਏ ਐਂਡ ਜੀ ਨਾਂ ਦੇ ਕੋਈ ਸਕਿਉਰਟੀ ਏਜੰਸੀ ਹੈ ਉਹਦਾ ਜਿਹੜਾ ਹੈੱਡ ਹੈ ਉਹਦੇ ਨਾਲ ਰਹਿੰਦਾ ਹੈ ਇਹਦਾ ਲੈਸੈਂਸ ਕੈਂਸਲ ਕਰਨ ਵਾਸਤੇ ਵੀ ਇਹਦਾ ਲੈਸੈਂਸ ਕੈਂਸਲ ਕਰਨ ਲਈ ਅੱਜ ਹੀ ਮੈਂ ਡਿਸਟ੍ਰਿਕਟ ਕਮਿਸ਼ਨਰ ਫਰੀ ਕੋਟ ਨੂੰ ਚਿੱਠੀ ਲਿਖ ਰਿਹਾ ਵੀ ਇਹਦਾ ਜਿਹੜਾ ਲੈਸੈਂਸ ਆ ਕੈਂਸਲ ਕੀਤਾ ਜਾਵੇ ਇਸ ਬੰਦੇ ਨੇ ਉਹਦੇ ਤੇ ਮਾਰ ਦੇਣ ਦੀ ਨੀਤ ਨਾਲ ਸਿੱਧੇ ਤੌਰ ਤੇ ਫਾਇਰ ਕੀਤੇ ਆ ਪਰੰਤੂ ਉਹ ਬੰਦੇ ਨੇ ਭੱਜ ਕੇ ਆਪਣੀ ਜਾਨ ਬਚਾਈ ਜਿਸ ਕਰਕੇ ਉੱਤੇ ਮੁਕੱਦਮਾ ਦਰਜ ਕੀਤਾ ਗਿਆ।